ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਬਹੁਤ ਬਹੁਤ ਸਵਾਗਤ ਹੈ। ਮੇਰੇ ਨਾਲ ਸਾਡੇ ਜ਼ਿਲ੍ਹਾ ਅਧਿਅਕਸ਼ ਤੁਹਾਡੇ ਆਪਣੇ ਹਰਜੋਤ ਕਮਲ ਜੀ ਔਰ ਮੇਰੇ ਨਾਲ ਦੂਸਰੇ ਪਾਸੇ ਬੈਠੇ ਨੇ ਸਰਦਾਰ ਬਿਕਰਮਜੀਤ ਸਿੰਘ ਜੀ ਚੀਮਾ, ਸਾਡੇ ਸੂਬੇ ਦੇ ਉਪ ਪ੍ਰਧਾਨ ਨੇ ਔਰ ਜਿਹੜੀਆਂ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਹੈਗੀਆਂ ਨੇ, ਉਹਦੇ ਇਸ ਜ਼ਿਲ੍ਹੇ ਦੇ ਇੰਚਾਰਜ ਦੇ ਨਾਤੇ ਅੱਜ ਅਸੀਂ ਸਾਰੇ ਆਏ ਸੀਗੇ ਔਰ ਅਸੀਂ ਅੱਜ ਬੈਠਕ ਕੀਤੀ ਹੈ ਆਪਣੀ, ਸਾਰੇ ਮੰਡਲ ਪ੍ਰਧਾਨ, ਜ਼ਿਲ੍ਹੇ ਦੀ ਕੋਰ ਕਮੇਟੀ, ਜ਼ਿਲ੍ਹੇ ਦੇ ਆਫਿਸ ਬੇਅਰਰਸ ਤੇ ਹੋਰ ਸੀਨੀਅਰ ਸਾਥੀ ਜਿਹੜੇ ਹੈਗੇ ਸੀ ਇਸ ਮੋਗੇ ਜ਼ਿਲ੍ਹੇ ਦੇ। ਔਰ ਸਾਨੂੰ ਇਸ ਮੀਟਿੰਗ ਦੇ ਬਾਅਦ ਬੜਾ ਮਨ ਨੂੰ ਸੰਤੋਸ਼ ਹੋਇਆ ਕਿ ਜਿਹੜੀ ਤਿਆਰੀ ਅਸੀਂ ਇੱਕ ਲੰਬੇ ਸਮੇਂ ਤੋਂ ਕਰ ਰਹੇ ਸੀਗੇ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੀ, ਉਹਦੇ ਰਿਜ਼ਲਟ ਬੜੇ ਸੁਖਾਵਨੇ ਅੱਜ ਦਿਖੇ ਨੇ। ਔਰ ਭਾਰਤੀ ਜਨਤਾ ਪਾਰਟੀ ਆਪਣੇ ਸਿੰਬਲ ਤੇ, ਆਪਣੇ ਬੂਤੇ ਤੇ ਸਾਰੀਆਂ ਸਾਰੀਆਂ ਜ਼ਿਲ੍ਹਾ ਪਰਿਸ਼ਦ ਔਰ ਸਾਰੇ ਸਾਰੀਆਂ ਬਲਾਕ ਸਮਿਤੀ ਚੋਣਾਂ ਲੜਨ ਜਾ ਰਹੀ ਹੈ। ਅੱਜ ਉਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਸਾਰੀ ਚਰਚਾ ਹੋਈ ਹੈ ਔਰ ਕੱਲ ਸਾਡੇ ਸਾਰੇ ਵਿਧਾਨ ਸਭਾ ਲੈਵਲ ਦੇ ਉੱਤੇ ਜਿਹੜੇ ਅਸੀਂ ਵਿਧਾਨ ਸਭਾ ਦੇ ਇੰਚਾਰਜ ਲਾਏ ਨੇ, ਬਾਘਾ ਪੁਰਾਣਾ ਪ੍ਰਿਤਪਾਲ ਸਿੰਘ ਬੱਲੀਵਾਲ ਸਾਡੇ ਰਾਸ਼ਟਰੀ ਪ੍ਰਵਕਤਾ ਨੇ, ਮੋਗੇ ਦਾ ਜਿੱਥੇ ਤੱਕ ਸਵਾਲ ਹੈਗਾ MOGA ਚੀਮਾ ਸਾਹਿਬ ਆਪ ਵੀ ਦੇਖਣਗੇ ਨਾਲ, ਔਰ ਸਾਡੇ ਨਿਹਾਲ ਸਿੰਘ ਵਾਲਾ ਜਿਹੜੇ ਹੈਗੇ ਨੇ ਗੁਰਵਿੰਦਰ ਭਗਤਾ ਜੀ, ਔਰ ਜਿਹੜਾ ਸਾਡਾ ਹੈਗਾ ਧਰਮਕੋਟ ਵਿਧਾਨ ਸਭਾ, ਉਸ ਨੂੰ ਦੁਰਗੇਸ਼ ਜੀ ਸਾਡੇ ਪ੍ਰਦੇਸ਼ ਦੇ ਸਚਿਵ ਨੇ, ਉਹ ਪ੍ਰਭਾਰੀ ਦੇ ਨਾਤੇ ਉਸ ਨੂੰ ਦੇਖਣਗੇ। ਕੱਲ ਸਾਡੀਆਂ ਸਾਰੀਆਂ ਵਿਧਾਨ ਸਭਾ ਲੈਵਲ ਦੀਆਂ ਮੀਟਿੰਗਾਂ ਹੋ ਜਾਣਗੀਆਂ ਔਰ ਉਹਨਾਂ ਦੇ ਵਿੱਚ ਮੈਨੂੰ ਇਹ ਵੀ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਸਾਡੇ ਕੋਲੋਂ ਦੋ ਦੋ ਤਿੰਨ ਤਿੰਨ ਉਮੀਦਵਾਰਾਂ ਦੀ ਸੂਚੀ ਉਹਨਾਂ ਨੇ ਦਿੱਤੀ ਹੈ। ਔਰ ਜਦੋਂ ਇੱਕ ਥਾਂ ਦੇ ਉੱਤੇ ਇੱਕ ਤੋਂ ਵੱਧ ਉਮੀਦਵਾਰ ਹੋਣ ਤੇ ਉਹ ਇੱਕ ਪੋਜ਼ਿਟਿਵ ਸਾਈਨ ਪਾਰਟੀ ਦਾ ਦਿਖਾਉਂਦੇ ਨੇ। ਔਰ ਬਹੁਤ ਸਾਰੀ ਥਾਵਾਂ ਦੇ ਉੱਤੇ ਜੋ ਹਜੇ ਤੱਕ ਰਿਪੋਰਟ ਹੈ, ਬਾਕੀ ਕੱਲ ਜਿਹੜਾ ਹੈਗਾ ਗਰਾਊਂਡ ਰਿਪੋਰਟ ਜਾ ਕੇ ਸਾਡੇ ਉਹ ਪ੍ਰਭਾਰੀ ਜਿਹੜੇ ਲਗਾਏ ਨੇ ਅਸੀਂ ਉਹ ਲੈਣਗੇ ਔਰ ਚੀਮਾ ਜੀ ਵੀ ਉਹਨਾਂ 'ਚ ਜਾਣਗੇ ਔਰ ਜੋਤ ਜੀ ਵੀ ਜਾਣਗੇ। ਤੇ ਲੇਕਿਨ ਮੈਂ ਅੱਜ ਦੀ ਜਿਹੜੀ ਸਾਨੂੰ ਰਿਪੋਰਟ ਆਈ ਹੈ ਬੜੀ ਸੰਤੋਸ਼ਜਨਕ ਹੈ, ਮਨ ਨੂੰ ਉਤਸ਼ਾਹ ਦੇਣ ਵਾਲੀ ਹੈ।
ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ 3.75 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਹਰ ਵਰਗ ਉਸ ਤੋਂ ਦੁਖੀ ਹੈ ਔਰ ਹਰ ਵਰਗ ਇੱਕ ਬਦਲਾਅ ਚਾਹੁੰਦਾ ਹੈ ਔਰ ਉਹ ਬਦਲਾਅ ਜਿਹੜਾ ਹੈਗਾ, ਲੋਕਾਂ ਦੀ ਉਮੀਦ ਜਿਹੜੀ ਹੈਗੀ ਹੈ, ਉਹ ਕਹਿੰਦੇ ਅਸੀਂ ਕਾਂਗਰਸ ਵੀ ਦੇਖ ਲਈ, ਅਸੀਂ ਅਕਾਲੀ ਵੀ ਦੇਖ ਲਏ, ਹੁਣ ਅਸੀਂ ਭਾਰਤੀ ਜਨਤਾ ਪਾਰਟੀ ਦੇ ਦੇਖਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਸਰਕਾਰ ਨਾ ਹੁੰਦੇ ਹੋਏ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਹਜ਼ਾਰਾਂ ਕਰੋੜ ਰੁਪਏ ਦੇ ਪ੍ਰੋਜੈਕਟ ਪੰਜਾਬ ਦੇ ਵਿਕਾਸ ਵਾਸਤੇ ਕਰ ਸਕਦੀ ਹੈ, ਤੇ ਜੇ ਸਾਡਾ ਨੁਮਾਇੰਦਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਤੇ ਸੁਭਾਵਿਕ ਰੂਪ ਦੇ ਵਿੱਚ ਉਹ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਜਿਹੜਾ ਹੈਗਾ ਵੈ ਹਰ ਘਰ ਤੱਕ ਪਹੁੰਚਾ ਪਾਏਗਾ। ਔਰ ਖਾਸ ਕਰਕੇ ਜਿਹੜਾ ਸਾਡਾ ਪੇਂਡੂ ਖੇਤਰ ਹੈ, ਉਹਦੇ ਵਿਕਾਸ ਵਾਸਤੇ ਮੋਦੀ ਸਰਕਾਰ ਨੇ ਬਹੁਤ ਸਾਰੀਆਂ ਯੋਜਨਾਵਾਂ ਲਿਆਂਦੀਆਂ ਨੇ, ਜਿਹੜੀਆਂ ਗਰਾਊਂਡ ਤੇ ਨਹੀਂ। ਪ੍ਰਿਤਪਾਲ ਸਿੰਘ ਬਲੀਵਾਲ ਜੀ ਆ ਕੇ ਮੈਂ ਪੁੱਛਿਆ ਸੀਗਾ, ਜਿਹੜੀਆਂ ਗਰਾਊਂਡ ਦੇ ਉੱਤੇ ਇਹ ਸਰਕਾਰਾਂ ਪਹੁੰਚਣ ਨਹੀਂ ਦਿੰਦੀਆਂ। ਔਰ ਇਹ ਪਹਿਲੀ ਸਰਕਾਰ ਹੈ ਕੇਂਦਰ ਦੀ ਜਿਹਨੇ ਸਿੱਧਾ ਪੰਚਾਇਤਾਂ ਨੂੰ ਫੰਡ ਦਿੱਤੇ ਨੇ ਡਿਵੈਲਪਮੈਂਟ ਵਾਸਤੇ। ਅਸੀਂ ਅੱਗੇ ਜਦੋਂ ਚੁਣਾਵ ਭਖੇਗਾ, ਤੁਹਾਨੂੰ ਅਸੀਂ ਹਰ ਪੰਚਾਇਤ ਵਾਈਜ਼ ਵੀ ਫਿਗਰ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਕਿਹੜੇ ਕੰਮ ਵਾਸਤੇ ਸਿੱਧਾ ਪੰਚਾਇਤ ਨੂੰ ਕਿੰਨੇ ਫੰਡ ਆਏ। ਲੇਕਿਨ ਸਮੱਸਿਆ ਉੱਥੇ ਆਉਂਦੀ ਜਿਹੜਾ ਕੰਮ ਇੱਕ ਫੈਡਰਲ ਸਟਰਕਚਰ ਹੈ, ਜਿਹੜਾ ਕੰਮ ਸੂਬੇ ਸਰਕਾਰ ਦੇ ਰਾਹੀਂ ਹੋਣਾ ਹੁੰਦਾ ਹੈ, ਉੱਥੇ ਵਿੱਚੋਂ ਚੋਗਾ ਚੁਗਿਆ ਜਾਂਦਾ। ਔਰ ਚੋਗਾ ਵੀ ਜਿਹੜਾ ਹੈਗਾ ਦਿੱਲੀ ਵਾਲਾ ਚੋਗਾ, ਤੁਹਾਨੂੰ ਪਤਾ ਹੀ ਹੈ ਫਿਰ ਕਿਹੋ ਜਿਹਾ ਚੋਗਾ ਹੁੰਦਾ। ਬਾਕੀ ਬਚਦਾ ਹੀ ਕੁਛ ਨਹੀਂ, ਉਹ ਸਾਰਾ ਹੀ ਚੋਗੇ ਚ ਹੋ ਜਾਂਦਾ। ਸੋ ਇਸ ਕਰਕੇ ਲੋਕਾਂ ਨੇ ਮਨ ਬਣਾਇਆ ਹੈ, ਜੋ ਸਾਡੇ ਕੋਲ ਫੀਡਬੈਕ ਆਈ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਦੇਣਾ ਚਾਹੁੰਦੇ ਹਾਂ। ਇਹ ਅੱਜ ਦੀ ਸਾਡੀ ਸਾਰਿਆਂ ਦੀ ਜੋ ਗਰਾਊਂਡ ਰਿਪੋਰਟ ਸਾਡੇ ਕੋਲ ਇਕੱਠੀ ਹੋਈ ਹੈ ਔਰ ਜਿਸ ਤਰੀਕੇ ਦੇ ਨਾਲ ਬਾੜ੍ਹ ਦੇ ਵਿੱਚ ਵੀ ਤੁਹਾਡੇ ਵੀ ਇਸ ਕੁਝ ਖੇਤਰ ਦੇ ਵਿੱਚ ਹਿੱਸਾ ਤੁਹਾਡਾ ਕੁਝ ਪਿੰਡਾਂ ਦੇ ਵਿੱਚ ਬਾੜ੍ਹ ਦਾ ਸੀਗਾ ਔਰ ਅਸੀਂ ਬਾੜ੍ਹ ਵਾਸਤੇ ਵੀ ਕੇਂਦਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਰਹੀ। ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰੀਕੇ ਨਾਲ 12,500 ਕਰੋੜ ਰੁਪਏ ਦਾ ਹਿਸਾਬ ਹੀ ਹੈ ਨਹੀਂਗਾ, ਜਿਹੜਾ ਕਿ ਉਹਦੀ ਆਡਿਟ ਰਿਪੋਰਟ 'ਚ ਬੋਲਦਾ ਹੈ ਔਰ ਇਹ ਸਰਕਾਰ ਨੇ ਆਪ ਟੇਬਲ ਤੇ, ਵਿਧਾਨ ਸਭਾ ਦੇ ਟੇਬਲ ਤੇ ਰੱਖਿਆ ਹੋਇਆ ਕਿ ਹਾਂਜੀ, ਸਾਡੇ ਕੋਲ 9300 ਕਰੋੜ ਰੁਪਏ 23 ਚ ਹੈਗਾ ਔਰ ਉਹ ਹੁਣ ਪੈਸੇ ਮਿਲਾ ਕੇ ਵੀ ਗਏ। ਹੁਣ ਵੀ ਜਿਹੜਾ ਹੈਗਾ ਵੈ, ਜਿੰਨਾ ਕਿਸਾਨਾਂ ਨੂੰ ਮੁਫਤ ਅਨਾਜ ਦਿੱਤਾ ਗਿਆ ਵੈ, ਕਣਕ ਦਾ ਅਨਾਜ ਕਹਿ ਰਿਹਾ, ਬੀਜ ਦਿੱਤਾ ਗਿਆ, ਉਹ ਸਾਰੇ ਦਾ ਸਾਰਾ ਜਿਹੜਾ ਹੈ ਵੀ ਕੇਂਦਰ ਸਰਕਾਰ ਵੱਲੋਂ ਭੇਜਿਆ ਗਿਆ। 1000 ਟਨ ਤੇ ਯੂਪੀ ਦੀ ਸਰਕਾਰ ਨੇ ਭੇਜਿਆ, ਸਾਡੀ ਆਪਣੇ ਯੋਗੀ ਦੀ ਸਰਕਾਰ ਨੇ। 74 ਕਰੋੜ ਰੁਪਈਆ ਮੋਦੀ ਜੀ ਨੇ ਭੇਜਿਆ ਕਿਸਾਨ ਵੀਰਾਂ ਵਾਸਤੇ, ਤਾਂ ਕਿ ਉਹਨਾਂ ਨੂੰ ਜਿਹੜਾ ਹੈਗਾ ਕਣਕ ਬੀਜਣ ਦਾ ਬੀਜ ਲੈਣ 'ਚ ਕੋਈ ਔਖਿਆਈ ਨਾ ਆਵੇ, ਉਹਨਾਂ ਨੂੰ ਮੁਫਤ ਜਿਹੜਾ ਹੈਗਾ ਉਹ ਦਿੱਤਾ ਜਾਵੇ। ਫਿਰ ਸਾਡੀ ਇਸ ਸਰਕਾਰ ਨੇ 36,703 ਮਕਾਨ ਕਿ ਜੀ ਕਿ ਬਾੜ੍ਹ ਦੇ ਵਿੱਚ ਪ੍ਰਭਾਵਿਤ ਹੋਏ ਨੇ ਪਿੰਡਾਂ ਦੇ, ਰਾਤ ਨੂੰ 9 ਵਜੇ ਚਿੱਠੀ ਦਿੰਦੇ ਪਏ ਨੇ। ਅਗਲੇ ਦਿਨ ਸ਼ਿਵਰਾਜ ਚੌਹਾਨ ਜੀ ਜਿਹੜੇ ਉਹਦੇ ਮੰਤਰੀ ਨੇ, ਰੂਰਲ ਡਿਵੈਲਪਮੈਂਟ ਮੰਤਰੀ, ਉਹਨਾਂ ਨੇ ਲੁਧਿਆਣੇ ਆਉਣਾ ਸੀਗਾ, ਉਹ ਸੈਂਕਸ਼ਨ ਲੈਟਰ ਲੈ ਕੇ ਆਏ ਔਰ ਪਬਲਿਕਲੀ ਲੁਧਿਆਣੇ ਦੇ ਵਿੱਚ ਇਹਨਾਂ ਦੇ ਮੰਤਰੀ ਖੁੱਡੀਆਂ ਸਾਹਿਬ ਦੇ ਹੱਥ 'ਚ ਫੜਾਈ ਕਿ ਆਹ ਲਓ 36,703 ਦੀ ਤੁਸੀਂ ਰਾਤੀ ਲਿਸਟ ਭੇਜੀ ਸੀ, ਰਾਤੀ 9 ਵਜੇ, ਸਵੇਰੇ 8 ਵਜੇ ਚੱਲ ਵੀ ਪਏ ਨੇ ਫਲਾਈਟ ਫੜ ਕੇ। ਉਸੇ ਦੌਰਾਨ ਉਹਨਾਂ ਨੇ ਲਿਆ ਕੇ ਉਹਨਾਂ ਨੂੰ ਚਿੱਠੀ ਵੀ ਫੜਾਤੀ ਕਿ ਆਹ ਲਓ ਜੀ 36,703 ਮਕਾਨ ਜਿਹੜੇ ਹੈਗੇ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ 1,60,000, ਉਦਾਂ 1,20,000 ਉਹਦਾ ਹੁੰਦਾ ਹੈ, ਲੇਕਿਨ ਬਾੜ੍ਹ ਪ੍ਰਭਾਵਿਤ ਖੇਤਰਾਂ ਵਾਸਤੇ 1,60,000 ਰੁਪਇਆ ਸੈਂਕਸ਼ਨ ਕਰਕੇ ਉਹਨਾਂ ਦੇ ਹੱਥ 'ਚ ਫੜਾ ਦਿੱਤਾ। ਫਿਰ ਉਹਦੇ ਬਾਅਦ ਜਿਹੜਾ ਸਾਡੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਹੋਇਆ, ਉਹਦੇ ਵਾਸਤੇ ਵੀ ਮੁਆਵਜ਼ਾ ਜਿਹੜਾ ਹੈਗਾ ਸਟੇਟ ਡਿਜ਼ਾਸਟਰ ਫੰਡ ਤੋਂ ਦਿੱਤਾ ਜਾ ਰਿਹਾ। ਲੇਕਿਨ ਇੱਕ ਐਸੀ ਭਰਮ ਦੀ ਸਥਿਤੀ ਜੀ, ਕੇਂਦਰ ਸਰਕਾਰ ਨੇ ਦਿੱਤਾ ਹੀ ਕੁਛ ਨਹੀਂ। ਔਰ ਤੁਸੀਂ ਦੇਖੋਗੇ ਕੱਲ੍ਹ ਤੁਸੀਂ ਸਾਰੇ ਅਖਬਾਰਾਂ ਪੜ੍ਹੀਆਂ ਹੋਣਗੀਆਂ, ਕੱਲ੍ਹ ਸਾਰੇ ਇਸ਼ਤਿਹਾਰ ਦੇਖੇ ਕਿ ਨਹੀਂ? ਫੁੱਲ ਪੇਜ ਦਾ ਇਸ਼ਤਿਹਾਰ ਸੀਗਾ ਭਗਵੰਤ ਮਾਨ ਦਾ ਕਿ 30,000 ਘਰਾਂ ਨੂੰ ਅਸੀਂ ਬਣਾਉਣ ਵਾਸਤੇ ਪੈਸੇ ਦਿੱਤੇ। ਉਹ 'ਚ ਕੀ ਲਿਖਿਆ ਹੋਇਆ ਸੀਗਾ? ਪ੍ਰਧਾਨ ਮੰਤਰੀ ਆਵਾਸ ਯੋਜਨਾ। ਤੇ ਪੈਸਾ ਕਿਹਨੇ ਭੇਜਿਆ? ਪੈਸਾ ਕਿਹਨੇ ਭੇਜਿਆ? ਔਰ ਸ਼ਾਮ ਨੂੰ ਇਹਨਾਂ ਸਾਰੇ ਪ੍ਰੋਗਰਾਮ, ਕੇਂਦਰ ਨੇ ਕੋਈ ਪੈਸਾ ਨਹੀਂ ਭੇਜਿਆ ਜੀ, ਕੇਂਦਰ ਕੁਛ ਨਹੀਂ ਕੀਤਾ ਜੀ, ਕੇਂਦਰ ਕੁਛ ਨਹੀਂ ਕੀਤਾ। ਐਡਵਰਟਾਈਜ਼ਮੈਂਟ ਦਿੰਦੇ ਪਏ ਹੋ ਕਿ ਕੇਂਦਰ ਨੇ ਦਿੱਤਾ। ਮੇਰਾ ਤੇ ਇਹ ਵੀ ਪ੍ਰਸ਼ਨ ਹੈ, ਜਦ 36,703 ਵਾਸਤੇ ਭੇਜਿਆ ਸੀਗਾ ਤੇ 30,000 ਕਿਉਂ? ਉਹ 6703 ਘਰਾਂ ਦੇ ਪੈਸੇ ਕਿਉਂ ਰੋਕੇ ਗਏ? ਮੇਰਾ ਤੇ ਇਹ ਵੀ ਪ੍ਰਸ਼ਨ ਹੈ, ਜਦ 36,703 ਵਾਸਤੇ ਭੇਜਿਆ ਸੀਗਾ ਤੇ 30,000 ਕਿਉਂ? ਉਹ 6703 ਘਰਾਂ ਦੇ ਪੈਸੇ ਕਿਉਂ ਰੋਕੇ ਗਏ? ਕੇਂਦਰ ਤੁਸੀਂ 36,703 ਦੀ ਲਿਸਟ ਭੇਜੀ ਔਰ 36,703 ਦੇ ਤਿੰਨ ਦੇ ਤੁਹਾਨੂੰ 1,60,000 ਦੇ ਦਿੱਤਾ, ਤੇ ਫਿਰ ਉਹਦੀ 30,000 ਦੀ ਤੁਸੀਂ ਕਿਉਂ ਐਸਾ ਕਰਦੇ ਪਏ ਹੋ ਜੀ? ਉਹ 6703 ਘਰ ਕਿੱਥੇ ਨੇ? ਔਰ ਫਿਰ ਜਿਸ ਹਿਸਾਬ ਨਾਲ ਇਹ ਸਰਕਾਰ ਚੱਲਦੀ ਪਈ ਹੈ, ਹਰ ਗੱਲ ਦੇ ਵਿੱਚ ਜਿਹੜਾ ਦਿੱਲੀ ਵਾਲੇ ਨੂੰ ਆਦਤ ਪਈ ਹੈ ਚੋਗੇ ਦੀ, ਤੁਸੀਂ ਸਾਰਿਆਂ ਨੇ ਦੇਖਿਆ ਕਿਵੇਂ 20,000 20,000 ਕਰੋੜ ਦੇ ਦਿਓ ਜੀ, 20,000 ਕਰੋੜ ਦੇ ਦਿਓ। ਤੇ ਜਦੋਂ ਅਸਲ ਬਣਾਇਆ ਤੁਹਾਨੂੰ, ਮੇਰੇ ਤੋਂ ਤੁਸੀਂ ਜ਼ਿਆਦਾ ਜਾਗਰੂਕ ਹੋ, ਇਹਨਾਂ ਕੋਲ 10,000 ਕਰੋੜ ਤੋਂ ਵੱਧ ਦਾ ਬਣ ਨਹੀਂ ਪਾਇਆ ਸੀ ਖਰਚਾ, ਜਿਹੜਾ ਨੁਕਸਾਨ ਹੋਇਆ।
ਤਿੰਨ ਵਾਰੀ ਫਾਈਲਾਂ ਵਾਪਸ ਭੇਜੀਆਂ ਥੱਲੇ, ਕੋਈ ਥੋੜ੍ਹਾ ਜਿਹਾ ਵਧਾਓ, ਥੋੜ੍ਹਾ ਜਿਹਾ ਵਧਾਓ, ਉਹ 11 ਤੇ ਪਹੁੰਚਿਆ। ਅਲਟੀਮੇਟਲੀ ਜਿਹੜਾ 13,500 ਇਹ ਕਹਿੰਦੇ ਪਏ ਸੀ ਉਹ ਵੀ ਨਹੀਂ ਬਣਿਆ, 12,600 ਕੁਛ ਕਰੋੜ ਰੁਪਏ ਦਾ ਉਹ ਫਾਈਨਲ ਬਣ ਪਾਇਆ। ਉਹ ਵੀ ਜਿਹੜੇ ਜਿੰਨੀ ਤਿਕੜਮ ਲਾ ਕੇ ਵਧਾਈ ਜਾ ਸਕਦੇ, ਅਫਸਰ ਕਹਿੰਦੇ ਅਸੀਂ ਮਰਨਾ ਥੋੜ੍ਹਾ ਹੈ, ਮਰੀ ਮੁਰਗੀ ਤੇ ਕਹਿ ਦਈਏ ਮੱਝ ਮਰ ਗਈ, ਫੇਰ ਵੀ ਦਬਾਅ ਪਾ ਕੇ ਸਿਰਫ 12,000 ਤੱਕ ਪਹੁੰਚ ਪਾਇਆ। ਇਹ ਮੰਗਦੇ ਸੀ 20,000। ਇਹ ਜਿਹੜਾ 7,500 ਕਰੋੜ ਦਾ ਤੁਹਾਡਾ ਸੀਗਾ ਉਹ ਕਿਹਦਾ ਸੀਗਾ? ਭਗਵੰਤ ਮਾਨ ਜੀ ਜਵਾਬ ਦੇਣ। ਜਿਸ ਰਟਿਆ ਹੋਇਆ ਸੀ 20,000 ਕਰੋੜ ਦਾ, 20,000 ਕਰੋੜ ਦਿੰਦੇ ਪਏ ਤੁਸੀਂ 12,000 ਕੁਛ ਕਰੋੜ, ਤੇ ਜਿਹੜਾ 7,500 ਕਰੋੜ ਦੇ ਕਰੀਬ, ਜਿਹੜਾ 7,000 ਪਲੱਸ ਕੁਛ ਕਹਿ ਲਓ, ਉਹ ਇੱਕ ਸਰਕਾਰ ਦੀ ਜਵਾਬਦੇਹੀ ਬਣਦੀ ਹੈ ਪੰਜਾਬ ਦੀ ਜਨਤਾ ਨੂੰ ਕਿ ਤੁਸੀਂ ਕਿਸ ਤਰੀਕੇ ਨਾਲ 20,000 ਮੰਗਿਆ ਔਰ ਉਹ ਜਿਹੜਾ 7300 ਕਰੋੜ ਦਾ ਗੈਪ ਹੈਗਾ, ਕਿਆ ਉਹ ਦਿੱਲੀ ਵਾਲੇ ਦਾ ਗੈਪ ਸੀਗਾ? ਕਿਆ ਉਹ ਭਗਵੰਤ ਮਾਨ ਦਾ ਗੈਪ ਸੀਗਾ? ਉਹ ਕਿਹਦਾ ਸੀਗਾ 7300? ਸੋ ਐਨੀਹਾਓ, ਬਾਕੀ ਫਿਰ ਮਿਲਦੇ ਰਹਾਂਗੇ। ਅੱਜ ਤੁਹਾਡੇ ਨਾਲ ਇਹੀ ਸਾਂਝਾ ਕਰਨਾ ਸੀ ਕਿ ਸਾਡੀ ਜਿਹੜੀ ਹੈ ਪੂਰੀਆਂ ਤਿਆਰੀਆਂ ਨੇ ਭਾਰਤੀ ਜਨਤਾ ਪਾਰਟੀ ਪੂਰੇ ਦਮਖਮ ਤੇ ਆਪਣੇ ਸਿੰਬਲ ਤੇ
ਸਰ
ਸਾਰੇ ਸਾਰੀਆਂ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਨ ਜਾ ਰਹੇ ਹਾਂ ਔਰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਮੋਗੇ ਜ਼ਿਲ੍ਹੇ ਦੇ ਵਿੱਚ, ਬਾਕੀ ਪੰਜਾਬ ਤੇ ਅਸੀਂ ਰਿਜ਼ਲਟ ਦੇ ਹੀ ਰਹੇ ਹਾਂ, ਲੇਕਿਨ ਮੋਗੇ ਜ਼ਿਲ੍ਹੇ ਤੋਂ ਅਸੀਂ ਬਹੁਤ ਸਾਰੀਆਂ ਬਲਾਕ ਸਮਿਤੀਆਂ ਦੇ ਅਸੀਂ ਮੈਜੋਰਟੀ ਲੈ ਕੇ ਆਵਾਂਗੇ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਬਹੁਤ ਸਾਰੀਆਂ ਸੀਟਾਂ ਅਸੀਂ ਜਿਹੜੀਆਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਸਰ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਖੜੇ ਕੀਤੇ ਗਏ ਆ, ਉਹਨਾਂ ਵੱਲੋਂ ਕੀ ਕੀ ਤਿਆਰੀ ਕੀਤੀ ਗਈ?
ਉਹਦੀ ਪੂਰੀ ਤਿਆਰੀ ਹੈ ਲੜਨ ਵਾਸਤੇ, ਸਾਰੇ ਕੈਂਡੀਡੇਟਸ ਤਿਆਰ ਨੇ। ਮੈਂ ਦੱਸੀ ਜਾ ਰਿਹਾ ਜੀ, ਸਾਡੇ ਕੋਲ ਇੱਕ ਇੱਕ ਥਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਕੈਂਡੀਡੇਟਸ ਹੈਗੇ ਨੇ। ਉਹ ਤਾਂ ਹੁਣ ਅਸੀਂ ਚੂਜ਼ ਕਰ ਰਹੇ ਹਾਂ ਕਿ ਪਾਰਟੀ ਕਿਹਨੂੰ ਟਿਕਟ ਦਿੰਦੀ ਹੈ, ਲੇਕਿਨ ਇਹ ਵੀ ਬੜਾ ਸੰਤੋਸ਼ਜਨਕ ਹੈ ਕਿ ਵੀ ਇੱਕ ਇੱਕ ਸੀਟ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਕੈਂਡੀਡੇਟਸ ਹੋਣ ਸਾਡੇ ਕੋਲੇ, ਤੇ ਮਨ ਨੂੰ ਖੁਸ਼ੀ ਤੇ ਹੁੰਦੀ ਹੈ ਪਾਰਟੀ ਨੂੰ।
लेकिन आप तैयार हैं, सरकार तैयार है कि इन हालातों में चुनाव कराएगी?
ਨੋਟੀਫਿਕੇਸ਼ਨ ਹੋ ਗਿਆ, अब क्या रह गया? अब तो नोटिफिकेशन हो गया।
नोटिफिकेशन के बाद भी पता नहीं थी।
ਨਹੀਂ, ਦੇਖੋ, ਉਹਨਾਂ ਨੇ ਜਿੰਨਾ ਰੋਕ ਸਕਦੇ ਸੀ ਰੋਕ ਲਿਆ। ਉਹਨਾਂ ਦਾ ਵੱਸ ਚੱਲਦਾ ਤੇ ਆਪਣੇ ਇੱਥੇ ਨਾ ਕਰਦੇ, ਉਹਨਾਂ ਨੂੰ ਪਤਾ ਸੀਗਾ ਕਿ ਸਾਡਾ ਹਾਲ ਕੀ ਹੋਣਾ। ਲੇਕਿਨ ਇੱਕ ਮੈਂ ਤੁਹਾਡੇ ਮਾਧਿਅਮ ਨਾਲ ਬੜੀ ਸਖਤ ਸ਼ਬਦਾਂ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ, ਸਰਕਾਰਾਂ ਆਉਣਗੀਆਂ, ਸਰਕਾਰਾਂ ਜਾਣਗੀਆਂ, ਕਦੀ ਕਿਸੇ ਪਾਰਟੀ ਦੀ ਸਰਕਾਰ ਆਈ, ਕਦੀ ਕਿਸੇ ਪਾਰਟੀ ਦੀ ਸਰਕਾਰ ਆਈ, ਲੇਕਿਨ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਔਰ ਜਿਹੜੇ ਵੀ ਅਫਸਰ ਨੇ ਆਪਣੀ ਜ਼ਿੰਮੇਵਾਰੀ ਤੋਂ ਕੁਤਾਹੀ ਕੀਤੀ, ਉਹ ਵੀ ਆਪਣਾ ਹਿਸਾਬ ਲਾ ਕੇ। ਅਸੀਂ ਕਿਸੇ ਨੂੰ ਬਖਸ਼ਣ ਵਾਲੇ ਨਹੀਂ। ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਚਾਹੁੰਦੇ ਹਾਂ, ਕਿਸੇ ਦੀ ਕੋਈ ਫੇਵਰ ਨਹੀਂ ਚਾਹੁੰਦੇ, ਕਿਸੇ ਦਾ ਕੋਈ ਵਿਤਕਰਾ ਨਹੀਂ ਚਾਹੁੰਦੇ। ਔਰ ਮੈਂ ਤੁਹਾਡੇ ਰਾਹੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਾਂਗਾ ਕਿ ਉਹ ਇੱਕ ਸੰਵਿਧਾਨਿਕ ਸੰਸਥਾ ਹੈਗੀ ਹੈ, ਉਸ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਔਰ ਆਪਣੀ ਜ਼ਿੰਮੇਵਾਰੀ ਨੂੰ ਸਖਤੀ ਨਾਲ ਨਿਭਾਉਣਾ ਚਾਹੀਦਾ। ਔਰ ਜੇ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜ ਕਰਨ ਦੀ ਪ੍ਰਯਾਸ ਕੀਤਾ ਗਿਆ, ਜਿਵੇਂ ਪਿੱਛੇ ਆਪਾਂ ਦੇਖਿਆ ਕਿ ਮਿਊਨਿਸਪਲ ਕਾਰਪੋਰੇਸ਼ਨ ਔਰ ਮਿਊਨਿਸਪੈਲਿਟੀਜ਼ ਦੇ ਜਿਹੜੇ ਚੁਣਾਵਾਂ ਵਿੱਚ ਹੋਇਆ ਸੀਗਾ, ਭਾਰਤੀ ਜਨਤਾ ਪਾਰਟੀ ਹਰ ਹਾਲਾਤ ਨਾਲ ਨਿਪਟਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਵੀ ਧੱਕੇਸ਼ਾਹੀ ਨਾ ਕਰਨੀ ਹੈ, ਨਾ ਬਰਦਾਸ਼ਤ ਕਰਨੀ ਹੈ।
ਸਰ, ਭਾਜਪਾ ਨੂੰ ਕਾਫੀ ਸਮਰਥਨ ਵੀ ਮਿਲ ਰਿਹਾ, ਪਿੰਡਾਂ 'ਚ ਵੀ ਮਿਲ ਰਿਹਾ, ਪਰ ਦੇਖਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਵੀ ਕਾਫੀ ਉੱਥੇ ਹਾਈ ਫਾਈ ਹੈ। ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇਸ ਤਰ੍ਹਾਂ?
ਦੇਖੋ, ਤੁਸੀਂ ਆਪ ਹੀ ਕਹਿ ਕੇ ਹਾਈ ਫਾਈ ਹੈ।
ਸਰੀਨ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਮੇਅਰ ਜਿਹੜੇ ਮੋਗੇ ਦੇ ਹੈਗੇ ਆ, ਉਹਨਾਂ ਤੇ ਦੋਸ਼ ਲੱਗੇ ਆ, ਕੀ ਕਹਿਣਾ ਚਾਹੋਗੇ?
ਜਿਸ ਵਿਸ਼ੇ ਤੇ ਉਹਨਾਂ ਦੇ ਦੋਸ਼ ਲੱਗੇ, ਉਹ ਬਹੁਤ ਚਿੰਤਾਜਨਕ ਹੈ ਕਿ ਜੇ ਇੱਕ ਮੇਅਰ ਲੈਵਲ ਦੇ ਬੰਦੇ ਦੇ ਉੱਤੇ ਇਸ ਤਰ੍ਹਾਂ ਦੇ ਦੋਸ਼ ਲੱਗਣ ਤੇ ਆਪਾਂ ਸੋਚ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਥਿਤੀ ਕੀ ਹੈਗੀ ਹੈ। ਮੈਂ ਪਹਿਲਾਂ ਵੀ ਪੀਸੀ ਕੀਤੀ ਸੀਗੀ, ਕੁਲਦੀਪ ਧਾਲੀਵਾਲ ਜੀ ਥਾਣੇ ਪਹੁੰਚ ਗਏ ਸੀਗੇ ਦੋ ਡਰੱਗ ਸਮਗਲਰਸ ਨੂੰ ਛੁਡਾਉਣ ਵਾਸਤੇ। ਔਰ ਤੁਸੀਂ ਅੱਜ ਤੱਕ ਕਦੀ ਦੇਖਿਆ ਕਿ ਕੋਈ ਮੰਤਰੀ ਥਾਣੇ ਜਾਂਦਾ ਹੋਵੇ? ਤੁਹਾਡੇ ਤਾਂ ਬਹੁਤ ਲੰਬਾ ਸਮਾਂ ਹੋ ਗਿਆ ਪੱਤਰਕਾਰਿਤਾ ਕਰਦੇ, ਕਦੀ ਦੇਖਿਆ ਕਿ ਕਿਸੇ ਕੋਈ ਬੰਦਾ ਫੜਿਆ ਹੋਵੇ ਤੇ ਉਹਦੇ ਮਗਰ ਮੰਤਰੀ ਪਹੁੰਚ ਜਾਵੇ? ਇਹ ਤੇ ਤੁਹਾਡੇ ਭਰਾਵਾਂ ਨੇ ਔਰ ਅਸੀਂ ਜਿਹੜਾ ਰਲ ਕੇ ਇਹ ਵਿਸ਼ਾ ਚੱਕਿਆ ਤੇ ਵਿਚਾਰੇ ਮੰਤਰੀ ਪਦ ਵੀ ਗਿਆ ਚਲਾ। ਸੋ ਇਹ ਆਮ ਆਦਮੀ ਪਾਰਟੀ ਸਿਰਫ ਡਰਾਮਾ ਹੈ ਯੁੱਧ ਨਸ਼ਿਆਂ ਵਿਰੁੱਧ। ਇਹਨਾਂ ਨੂੰ ਤੇ ਯੁੱਧ ਆਪਣੇ ਆਮ ਆਦਮੀ ਪਾਰਟੀ ਦੇ ਅੰਦਰ ਛੇੜਨਾ ਚਾਹੀਦਾ ਹੈ ਕਿ ਜਿਹੜੀ ਕਾਲੀਆਂ ਭੇੜਾਂ ਜਿਹੜੇ ਪੰਜਾਬ ਨੂੰ ਖਾ ਰਹੀਆਂ ਨੇ, ਪੰਜਾਬ ਨੂੰ ਲੁੱਟ ਰਹੀਆਂ ਨੇ, ਪੰਜਾਬ ਨੂੰ ਬਰਬਾਦ ਕਰ ਰਹੀਆਂ ਨੇ, ਉਹਨਾਂ ਖਿਲਾਫ ਯੁੱਧ ਛੇੜਨ ਦੀ ਲੋੜ ਹੈ। ਪੰਜਾਬ ਆਪੇ ਠੀਕ ਹੋ ਜਾਏਗਾ।
ਸਰ, ਉਹਨਾਂ ਦਾ ਬਲੇਮ ਵੀ ਲਾਇਆ ਗਿਆ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਇੱਕ ਉਮੀਦਵਾਰ ਹੈਗੀ ਹੈ ਜਿਹੜੀ ਸਰਪੰਚ ਹੈਗੀ ਹੈ, ਉਹਨਾਂ ਨੇ ਉਹਨਾਂ ਨੂੰ ਫਸਾਇਆ ਗਿਆ, ਉਹਨਾਂ ਨੇ ਉਹਨੂੰ ਫਸਾਇਆ ਗਿਆ।
ਹੈ। ਸਾਡਾ ਇਸ ਕਿਸਮ ਦਾ ਕੋਈ ਲੈਣਾ ਦੇਣਾ ਨਹੀਂ। ਮੈਂ ਇੱਕ ਦੂਜੇ ਪਾਸੇ ਲੈਣਾ ਜੀ।
ਵੀਡੀਓ ਹੈਗੀ ਹੈ ਨਾ, ਪੈਸੇ ਲੈਣ ਦੀ ਵੀਡੀਓ ਹੈਗੀ ਕਿ ਨਹੀਂ ਹੈਗੀ? ਪੈਸੇ ਕਾਹਦੇ ਲਿੱਤੇ ਸੀ? ਪੈਸੇ ਕਾਹਦੇ ਲਿੱਤੇ ਸੀ? ਦੱਸਿਆ ਨਾ, ਸੌਦੇਬਾਜ਼ੀ ਦੇ। ਤੇ ਦੋਸ਼ੀ ਕੌਣ ਹੈ ਫਿਰ? ਉਹਨੂੰ ਫਸਾਉਣ ਵਾਲਾ ਕਿ ਜਿਹਨੇ ਸੌਦਾ ਕੀਤਾ, ਜਿਹੜਾ ਸੌਦੇਬਾਜ਼ੀ 'ਚ ਪੈਂਦਾ ਪਿਆ? ਸਿੱਧਾ ਸਵਾਲ ਹੈ।
ਪਰ ਸਰ, ਪਰਚਾ ਤਾਂ ਫਿਰ ਵੀ ਦਰਜ ਨਹੀਂ ਕੀਤਾ ਗਿਆ।
ਬਿਲਕੁਲ, ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇਹੀ ਡਬਲ ਸਟੈਂਡਰਡ ਮੈਂ ਦੱਸਿਆ ਨਾ ਜੀ, ਇਹੀ ਡਬਲ ਸਟੈਂਡਰਡ ਨੇ ਆਮ ਆਦਮੀ ਪਾਰਟੀ ਦੇ। ਯੁੱਧ ਨਸ਼ੇ ਵਿਰੁੱਧ ਦੀ ਗੱਲ ਕਰਦੇ ਪਏ ਨੇ ਤੇ ਆਹ ਕੁਝ ਕਰਦੇ ਪਏ ਨੇ। ਆਪਾਂ ਸਾਰਿਆਂ ਨੇ ਦੇਖਿਆ ਵਿਜੇ ਸਿੰਗਲਾ ਦਾ ਕੀ ਹੋਇਆ। ਭਗਵੰਤ ਮਾਨ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਕਿ ਜੀ ਮੇਰਾ ਮੰਤਰੀ ਜਿਹੜਾ ਹੈਗਾ ਵਾ ਕਮਿਸ਼ਨ ਵਾਲੇ ਕੋਲ ਸੰਗਰੂਰ ਦਾ ਚੁਣਾਵ ਸੀਗਾ, ਮੇਰਾ ਮੰਤਰੀ ਜਿਹੜਾ ਹੈਗਾ ਜੀ ਪੈਸੇ ਮੰਗਦਾ, ਮੇਰੇ ਕੋਲ ਵੀਡੀਓ ਆਪ ਆ ਕੇ ਮੰਨ ਗਿਆ। ਇੱਕ ਮੁੱਖ ਮੰਤਰੀ ਜਦੋਂ ਇਹ ਕਹੇ ਕਿ ਮੇਰਾ ਮੰਤਰੀ ਆ ਕੇ ਮੇਰੇ ਕੋਲ ਮੰਨ ਗਿਆ ਔਰ ਮੈਂ ਉਹਦੇ ਖਿਲਾਫ FIR, ਮੁੱਖ ਮੰਤਰੀ ਦੇ ਕਹਿਣ ਤੇ FIR ਦਰਜ ਹੋਈ ਹੋਵੇ ਤੇ ਉਹਦੇ ਬਾਅਦ FIR ਦੀ ਕਲੋਜ਼ਰ ਰਿਪੋਰਟ ਫਾਈਲ ਹੋਈ ਹੋਵੇ, ਤੇ ਤੁਸੀਂ ਦੱਸੋ ਕਿੱਥੇ ਖੜਿਆ ਅੱਜ ਪੰਜਾਬ? ਸਭ ਤੋਂ ਭ੍ਰਸ਼ਟਤਮ ਸਰਕਾਰ, ਸਭ ਤੋਂ ਨਿਕੰਮੀ ਸਰਕਾਰ, ਸਭ ਤੋਂ ਨਿਖੰਦ ਸਰਕਾਰ, ਸਭ ਤੋਂ ਇਨਕੰਪੀਟੈਂਟ ਸਰਕਾਰ ਜੇ ਪੰਜਾਬ ਨੂੰ ਮਿਲੀ ਹੈ, ਉਹ ਆਮ ਆਦਮੀ ਪਾਰਟੀ। ਮੁੱਖ ਮੰਤਰੀ ਜ਼ਰੂਰ ਸੰਵਿਧਾਨਿਕ ਰੂਪ ਚ ਭਗਵੰਤ ਮਾਨ ਨੇ, ਲੇਕਿਨ ਅਸੀਂ ਸਾਰੇ ਜਾਣਦੇ ਹਾਂ ਕਿ ਡੀ ਫੈਕਟੋ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ ਸਿੱਧਾ ਸਿੱਧਾ ਕੰਟਰੋਲ ਕਰ ਰਿਹਾ। ਔਰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਹੋਰ ਦੋਸ਼ ਇਹਨਾਂ ਤੇ ਲਾਉਣਾ ਚਾਹੁੰਦਾ। ਤੁਹਾਡੇ ਕੋਲ ਜਦੋਂ ਆਉਂਦੇ ਨੇ ਇਹਨਾਂ ਦੇ ਮੰਤਰੀ, ਹਰ ਵੇਲੇ ਕੀ ਕਹਿੰਦੇ? ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਨੇ। ਅੱਜ ਪੰਜਾਬ ਨੂੰ ਕਿਹਨੇ ਗਿਰਵੀ ਰੱਖਿਆ? ਆ ਹੁਣੇ ਹੁਣੇ ਹਿਊਮਨ ਰਾਈਟਸ ਕਮਿਸ਼ਨ ਦਾ ਚੇਅਰਮੈਨ ਦਿੱਲੀ ਤੋਂ ਲਾਇਆ, ਪੋਲਿਊਸ਼ਨ ਬੋਰਡ ਦਾ ਚੇਅਰਮੈਨ ਦਿੱਲੀ ਤੋਂ ਲਾਇਆ, CMO ਪੂਰੇ ਦਾ ਪੂਰਾ ਕਬਜ਼ਾ ਦਿੱਲੀ, ਮਤਲਬ ਦਿੱਲੀ ਦੇ ਜਿੰਨੇ ਨਕਾਰੇ ਸੀਗੇ, ਦਿੱਲੀ ਦੇ ਜਿੰਨੇ ਬੇਰੋਜ਼ਗਾਰ ਹੋਏ ਸੀਗੇ, ਉਹ ਅੱਜ ਪੰਜਾਬ ਦੇ ਵਿੱਚ ਆ ਕੇ ਚਲਾ ਰਹੇ ਨੇ। ਕਿਆ ਇਹਨਾਂ ਨੂੰ ਪੰਜਾਬੀਆਂ ਦੇ ਵਿੱਚ ਕੋਈ ਕਾਬਲ ਬੰਦੇ ਨਹੀਂ ਦਿਖਦੇ ਨੇ? ਕਿਆ ਇਹ ਪੰਜਾਬੀਆਂ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਨਹੀਂ ਗਾ ਉਹਨਾਂ ਦੀ ਕਾਬਲੀਅਤ ਦੇ ਉੱਤੇ ਕਿ ਦਿੱਲੀ ਤੋਂ ਲਿਆ ਕੇ ਬੰਦੇ ਇਹਨਾਂ ਨੂੰ ਚੇਅਰਮੈਨ ਬਣਾਉਣੇ ਪੈ ਰਹੇ ਜਾਂ ਮੈਂਬਰ ਬਣਾਉਣੇ ਪੈ ਰਹੇ ਨੇ ਵੇਰੀਅਸ ਬੋਰਡ ਔਰ ਕਾਰਪੋਰੇਸ਼ਨ ਤੇ? ਹਰ ਮੰਤਰੀ ਤੇ OSD ਜਿਹੜਾ ਹੈਗਾ ਦਿੱਲੀ ਤੋਂ ਲਾਉਣਾ ਪੈ ਰਿਹਾ। ਇਹ ਦੱਸਦਾ ਹੈ ਕਿ ਆਮ ਆਦਮੀ ਪਾਰਟੀ ਦਾ ਪੰਜਾਬ ਤੋਂ ਸੁਪਨਾ ਸਾਫ਼ ਹੋ ਗਿਆ। ਕੋਈ ਇਹਨਾਂ ਨਾਲ ਕੰਮ ਕਰਨਾ ਨਹੀਂ ਚਾਹੁੰਦਾ, ਕੋਈ ਇਹਨਾਂ ਦਾ ਪਾਰਟ ਐਂਡ ਪਾਰਸਲ ਨਹੀਂ ਬਣਨਾ ਚਾਹੁੰਦਾ, ਜਿਹਦੇ ਕਰਕੇ ਕਿ ਇਹਨਾਂ ਨੂੰ ਮਜਬੂਰ ਹੋ ਕੇ ਦਿੱਲੀ ਦੇ ਬੇਰੁਜ਼ਗਾਰਾਂ ਨੂੰ ਇੱਥੇ ਆ ਕੇ ਨੌਕਰੀ ਦੇਣੀ ਪੈ ਰਹੀ ਹੈ। ਬਸ ਮੇਰਾ ਇੰਨਾ ਹੀ ਕਹਿਣਾ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਕੋਈ ਪ੍ਰਸ਼ਨ ਹੋਵੇ ਤਾਂ ਅਸੀਂ ਉਹਦਾ ਜਵਾਬ ਦੇ ਤਿਆਰ ਹਾਂ। ਧੰਨਵਾਦ।